ਹਾਂਜੀ ਜੀ, ਅਸੀਂ ਦੱਸਣਾ ਚਾਹਾਂਗੇ ਕਿ ਮਾਣਯੋਗ ਐਸਐਸਪੀ ਸਤਿੰਦਰ ਸਰ ਦੀ ਅਗਵਾਈ ਵਿੱਚ amritsar ਜ਼ਿਲ੍ਹਾ ਦਿਹਾਤੀ ਦੀ ਪੁਲਿਸ ਵੱਲੋਂ ਲਗਾਤਾਰ ਨਸ਼ਾ ਵਿਰੋਧੀ ਤੇ ਮਾੜੇ ਅਨਸਰ ਜਿਹੜੇ ਗੈਂਗਸਟਰ ਨੇ, ਹੋਰ ਕ੍ਰਿਮੀਨਲਸ ਨੇ, ਉਹਨਾਂ ਦੇ ਵਿਰੁੱਧ ਕਾਰਵਾਈ ਚੱਲ ਰਹੀ ਹੈ। ਇਸੇ ਕਾਰਵਾਈ ਦੇ ਵਿੱਚ ਚੱਲਦਿਆਂ ਹੋਇਆਂ ਕੱਲ੍ਹ ਸਾਨੂੰ ਇੱਕ ਮੇਜਰ ਸਕਸੈਸ ਉਦੋਂ ਮਿਲਿਆ ਜਦੋਂ ਸਾਡੇ incharge special cell inspector Amandeep, ਉਹਨਾਂ ਨੂੰ ਇੱਕ ਇਨਫੋਰਮੇਸ਼ਨ ਮਿਲੀ ਕਿ ਗੁਰਲਾਲ ਸਿੰਘ ਸਨ of Santokh Singh ਵਾਸੀ ਧਨੋਏ ਖੁਰਦ ਇੱਕ ਨਾਮੀ ਸਮਗਲਰ ਹੈ, ਜੋ ਆਲਰੇਡੀ ਸਾਡੀ ਲਿਸਟ ਵਿੱਚ ਫਿਗਰ ਕਰਦਾ ਸੀਗਾ। ਇਹ ਮੋਗੇ ਸਾਈਡ ਤੋਂ amritsar ਸਾਈਡ ਆ ਰਿਹਾ ਸੀਗਾ ਤੇ as per the information ਇਹ ਸੀਗਾ ਕਿ ਇਹਦੇ ਕੋਲ ਨਜਾਇਜ਼ ਅਸਲੇ ਤੇ ਹੈਰੋਇਨ ਦੀ ਜਿਹੜੀ ਹੈਗੀ ਹੈ ਡਰੱਗਸ ਹੈ, ਉਹ ਇਹਦੇ ਕੋਲੋਂ ਬਰਾਮਦ ਹੋ ਸਕਦੇ ਨੇ। ਇਨਫੋਰਮੇਸ਼ਨ ਦੇ ਉੱਤੇ ਕੰਮ ਕਰਦਿਆਂ ਹੋਇਆਂ ਇੰਸਪੈਕਟਰ ਅਮਨਦੀਪ ਵੱਲੋਂ ਤੇ ਐਸਐਚਓ ਚਾਟੀਵਿੰਡ ਅਜੇਪਾਲ ਜੀ ਵੱਲੋਂ ਇਹਨਾਂ ਨੇ ਨਾਕਾ ਜਿਹੜਾ ਹੈਗਾ ਇਹ ਰਾਜੇਵਾਲ ਲਾਗੇ, ਚਰਚ ਲਾਗੇ ਉੱਥੇ ਨਾਕਾ ਲਗਾਇਆ। ਇੰਚਾਰਜ ਸੀਆਈਏ ਨੂੰ ਲੂਪ ਵਿੱਚ ਲਿਆ। ਜਦੋਂ ਇਹ ਗੱਡੀ ਇੱਕ ਥਾਰ ਗੱਡੀ ਦੇ ਵਿੱਚ ਇਹ ਸਮਗਲਰ ਗੁਰਲਾਲ ਸਿੰਘ ਉੱਥੋਂ ਆ ਰਿਹਾ ਸੀਗਾ ਤਾਂ ਇਹਨੂੰ ਰੋਕਣ ਦਾ ਇਸ਼ਾਰਾ ਕੀਤਾ ਗਿਆ, ਜੋ ਇਸ ਸਮਗਲਰ ਗੁਰਲਾਲ ਸਿੰਘ ਨੇ ਪੁਲਿਸ ਦੇ ਇਸ਼ਾਰੇ ਦੀ ਪਰਵਾਹ ਨਾ ਕਰਦੇ ਹੋਏ ਨਾਕਾ ਤੋੜਿਆ ਤੇ ਉੱਥੋਂ ਆਪਣੀ ਗੱਡੀ ਭਜਾ ਲਈ। ਪੁਲਿਸ ਪਾਰਟੀ ਵੱਲੋਂ ਇੰਸਪੈਕਟਰ ਅਮਨਦੀਪ ਤੇ ਐਸਆਈ ਅਜੇਪਾਲ ਵੱਲੋਂ ਗੱਡੀ ਦੇ ਚੇਜ਼ ਕੀਤਾ ਗਿਆ ਤਾਂ ਇਸ ਜਿਹੜਾ ਸਮਗਲਰ ਹੈ ਇਹਨੇ ਸਾਡੀ ਪੁਲਿਸ ਪਾਰਟੀ ਦੇ ਉੱਤੇ ਰਾਉਂਡਸ ਫਾਇਰ ਕੀਤੇ, ਸਿੱਧੇ ਰਾਉਂਡਸ ਫਾਇਰ ਕੀਤੇ ਜੋ ਕਿ ਸਾਡੀ ਗੱਡੀਆਂ ਦੇ ਵਿੱਚ ਲੱਗੇ। ਪੁਲਿਸ ਪਾਰਟੀ ਵੱਲੋਂ ਵੀ ਜਵਾਬੀ ਫਾਇਰ ਕੀਤੇ ਗਏ। ਚੇਜ਼ ਕਰਦੇ ਹੋਏ ਇਸ ਗੱਡੀ ਨੂੰ ਅਸੀਂ ਸਿਟੀ ਵਾਲੀ ਸਾਈਡ ਨੂੰ ਆਏ ਹਾਂ ਤੇ ਮਾਨਾ ਵਾਲੇ ਲਾਗੇ ਜਿਹੜਾ ਹੈਗਾ ਇਹਨੂੰ ਓਵਰਟੇਕ ਕਰਕੇ ਇਸ ਗੱਡੀ ਨੂੰ ਘੇਰਿਆ ਗਿਆ। ਘੇਰਨ ਤੋਂ ਬਾਅਦ ਬੜੀ ਮੁਸਤੈਦੀ ਦੇ ਨਾਲ ਇਸ ਗੱਡੀ ਨੂੰ ਰਾਉਂਡ ਅਪ ਕਰਕੇ ਸਾਰੀ ਫੋਰਸ ਨੇ ਉਹਦੇ ਵਿੱਚੋਂ ਗੁਰਲਾਲ ਸਿੰਘ ਜਿਹੜਾ ਸਾਡਾ ਸਮਗਲਰ ਹੈ ਉਹਨੂੰ ਅਸੀਂ ਰਾਉਂਡ ਅਪ ਕੀਤਾ। ਗੱਡੀ ਦੀ ਜਦੋਂ ਉਹ ਕੀਤੀ ਗਈ, ਚੈਕਿੰਗ ਕੀਤੀ ਗਈ ਤੇ ਉਹਦੇ ਵਿੱਚੋਂ ਸਾਨੂੰ ਇੱਕ 30 bore the pistol made in China recover ਹੋਇਆ, ਨਾਲ 5 ਲਾਈਵ ਰਾਉਂਡਸ ਰਿਕਵਰ ਹੋਏ ਨੇ, ਇੱਕ ਖਾਲੀ ਖੋਲ ਰਿਕਵਰ ਹੋਇਆ ਅਤੇ ਗੱਡੀ ਦੇ ਵਿੱਚੋਂ 1 ਕਿਲੋ ਹੈਰੋਇਨ ਜਿਹੜੀ ਹੈ ਉਹ ਸਾਨੂੰ ਰਿਕਵਰ ਹੋਈ ਹੈ।
ਡਰੱਗ ਮਨੀ ਵੀ ਸਰ?
ਨਹੀਂ, ਡਰੱਗ ਮਨੀ ਨਹੀਂ ਸੀਗੀ ਜੀ, ਡਰੱਗ ਮਨੀ ਨਹੀਂ ਹੈ, ਵੈਪਨ ਐਂਡ ਹੈਰੋਇਨ ਰਿਕਵਰ ਹੋਈ ਹੈ। ਉਹਦੇ ਮੁਤਲਕਾ ਅਸੀਂ ਚਾਟੀਵਿੰਡ ਵਿੱਚ FIR register ਕਰ ਦਿੱਤੀ ਹੈ। ਬਾਕੀ ਮੈਂ ਦੱਸਣਾ ਚਾਹਾਂਗਾ ਕਿ ਇਹ ਜਿਹੜਾ ਸਮਗਲਰ ਹੈ ਇਹਦੇ ਉੱਤੇ 4 ਮੁਕੱਦਮੇ ਪਹਿਲੋਂ ਵੀ ਆਲਰੇਡੀ ਦਰਜ ਨੇ, ਜੋ ਕਿ ਕਮਰਸ਼ੀਅਲ ਕੁਆਂਟੀਟੀ ਦੇ ਮੁਕੱਦਮੇ ਨੇ ਤੇ ਉਹਨਾਂ ਵਿੱਚ ਬੇਲ ਤੇ ਸੀਗਾ। ਹਜੇ ਇਹ ਪਿਛਲੇ ਸਾਲ ਹੀ ਬੇਲ ਤੇ ਬਾਹਰ ਆਇਆ ਤੇ ਇਹਨੇ ਆਂਦੇ ਸਾਰ ਹੀ ਫਿਰ ਤੋਂ ਇਹ ਕੰਮ ਕਰਨਾ ਸਟਾਰਟ ਕਰ ਦਿੱਤਾ। ਦੱਸਣਾ ਚਾਹਾਂਗੇ ਕਿ ਇਹਦਾ ਪਾਕਿਸਤਾਨ ਨੈਸ਼ਨਲਸ ਜਿਹੜੇ ਐਂਟੀ ਸੋਸ਼ਲ ਐਲੀਮੈਂਟਸ ਨੇ ਉਹਨਾਂ ਨਾਲ ਤਾਲਮੇਲ ਹੈ ਤੇ ਡਰੋਨ ਦੇ ਰਾਹੀਂ ਇਹ ਹੈਰੋਇਨ ਜਿਹੜੀ ਹੈ ਸਮਗਲਿੰਗ ਕਰਦਾ ਰਿਹਾ ਤੇ ਇਹ ਇਸ ਸਮਗਲਰ ਨੂੰ ਫੜਨ ਤੋਂ ਬਾਅਦ ਸਾਨੂੰ ਪੂਰਾ ਉਮੀਦ ਹੈ ਕਿ ਅਸੀਂ ਜਿਹੜੇ ਬਾਰਡਰ ਬੈਲਟ ਵਿੱਚ ਇੱਕ ਮੇਜਰ ਜਿਹੜਾ ਹੈਗਾ ਉਹਨਾਂ ਨੂੰ ਇੱਕ ਧੱਕਾ ਲੱਗਿਆ ਹੈ ਜਦੋਂ ਇਸ ਸਮਗਲਰ ਦੀ ਅਰੈਸਟ ਹੋਈ ਹੈ।
ਸਰ, ਥਾਰ ਗੱਡੀ ਜਿਹੜੀ ਆ, ਉਹ ਇਹਦੀ ਆਪਣੀ ਸੀ ਜਾਂ ਚੋਰੀ ਦੀ?
ਜੀ, ਤਸਦੀਕ ਕੀਤੀ ਜਾ ਰਹੀ ਹੈ। ਥਾਰ ਗੱਡੀ ਦੇ ਉੱਤੇ ਨੰਬਰ ਨਹੀਂ ਸੀਗਾ, ਨਵੀਂ ਗੱਡੀ ਸੀਗੀ, ਅਪਲਾਈਡ ਫਾਰ ਨੰਬਰ ਲਗਾਇਆ ਹੋਇਆ ਸੀਗਾ। ਕੱਲ ਰਾਤ ਦਾ ਇਨਸੀਡੈਂਟ ਹੈ, ਸੋ ਅਸੀਂ ਮਜ਼ੀਦ ਪੁੱਛਗਿੱਛ ਵਿੱਚ ਇੰਨੀਆਂ ਚੀਜ਼ਾਂ ਇਹ ਸਾਹਮਣੇ ਤੁਹਾਡੇ ਲਿਆਂਦੀਆਂ ਨੇ। ਬਾਕੀ ਅੱਜ ਇਹਦਾ ਜਦੋਂ ਰਿਮਾਂਡ ਲਿਆ ਜਾਏਗਾ ਤੇ ਇਹ ਸਾਰੀਆਂ ਚੀਜ਼ਾਂ ਚੰਗੀ ਤਰ੍ਹਾਂ ਵੈਰੀਫਾਈ ਕੀਤੀਆਂ ਜਾਣਗੀਆਂ।
ਇਹਨੇ ਕਿੰਨੇ ਫਾਇਰ ਕੀਤੇ ਸੀ? ਅੱਗੋਂ ਪੁਲਿਸ ਨੇ ਜਵਾਬੀ ਕਿੰਨੇ ਕੀਤੇ?
ਇਹਨੇ ਕੋਈ 4-5 ਰਾਉਂਡਸ, ਤਿੰਨ ਫਾਇਰ ਇਹਨੇ ਕੀਤੇ ਹੈ ਤੇ ਤਿੰਨ ਕੁ ਫਾਇਰ ਹੀ ਆਪਣੇ ਪੁਲਿਸ ਪਾਰਟੀ ਵੱਲੋਂ ਕੀਤੇ ਗਏ।
ਸਰ, ਜਿਹੜੀ ਗੱਡੀ ਤੁਹਾਡੀ ਡੈਮੇਜ ਹੋਈ ਆ, ਉਹ ਸਰਕਾਰੀ ਆ ਕਿ ਪ੍ਰਾਈਵੇਟ ਹੈ?
ਨਹੀਂ, ਪ੍ਰਾਈਵੇਟ ਗੱਡੀ ਸੀਗੀ ਜੀ।
ਕਿਹਦੀ ਹੈ ਜੀ ਉਹ?
ਇੰਸਪੈਕਟਰ ਅਮਨਦੀਪ ਸਿੰਘ ਉਹਨਾਂ ਦੀ ਪ੍ਰਾਈਵੇਟ ਗੱਡੀ ਦੇ ਉੱਤੇ ਨਾਕਾਬੰਦੀ ਉਹਨਾਂ ਨੇ ਕੀਤੀ ਸੀਗੀ। ਮੈਂ ਫੋਟੋਗ੍ਰਾਫਸ ਦਿਖਾਣੀਆਂ ਚਾਹਾਂਗਾ ਕਿ ਹਾਂਜੀ, ਸਕਾਰਪੀਓ ਸੀ।
ਸਰ, ਗੱਡੀ ਸਕਾਰਪੀਓ ਵੀ ਸੀ ਕੋਈ ਦੱਸਿਆ?
ਇੰਸਪੈਕਟਰ ਸਾਹਿਬ ਦੀ ਸਕਾਰਪੀਓ ਗੱਡੀ ਸੀਗੀ ਤੇ ਇਹ ਥਾਰ ਗੱਡੀ ਹੈ ਜੀ ਜਿਹੜਾ ਸਮਗਲਰ ਜਿਹੜੀ ਚਲਾ ਰਿਹਾ ਸੀਗਾ। ਤੁਸੀਂ ਦੇਖ ਸਕਦੇ ਹੋ ਕਿੰਨੀ ਜ਼ਿਆਦਾ ਡੈਮੇਜ ਹੋਈ ਹੈ ਤੇ ਕਿੰਨੀ ਜ਼ਿਆਦਾ ਇਹਨੇ ਡੈਮੇਜ ਕੀਤੀ ਹੈ। ਇਹਦੇ ਨਾਲ ਹੀ ਮੈਂ ਤੁਹਾਨੂੰ ਆਪਣੀ ਪੁਲਿਸ ਦੀ ਜਿਹੜੀ ਵੱਲੋਂ ਡਰਾਈਵ ਕੀਤੀ ਜਾ ਰਹੀ ਸਕਾਰਪੀਓ ਗੱਡੀ ਵੀ ਦਿਖਾਉਣਾ ਚਾਹਾਂਗਾ। ਇਹ ਸਕਾਰਪੀਓ ਗੱਡੀ ਹੈ ਜੀ, ਜਿਹਦਾ ਇਹਨੇ ਬਹੁਤ ਬੁਰੀ ਤਰ੍ਹਾਂ ਨਾਕਾ ਤੋੜ ਕੇ, ਗੱਡੀਆਂ ਦੇ ਵਿੱਚ ਗੱਡੀਆਂ ਮਾਰ ਕੇ। ਮੈਂ ਇੰਸਪੈਕਟਰ ਸਾਹਿਬ ਦੀ ਸ਼ਲਾਘਾ ਕਰਦਾ ਕਿ ਚਲੋ ਐਡਾ ਵੱਡਾ ਜਦੋਂ ਆਪਰੇਸ਼ਨ ਚੱਲ ਰਿਹਾ ਸੀਗਾ, ਫਿਰ ਵੀ ਕਿਸੇ ਜਿਹੜਾ ਇੱਕ ਸਿਵਿਲੀਅਨ ਹੈ, ਜਦੋਂ ਇਹ ਕੋਈ ਇਹੋ ਜਿਹਾ ਆਪਰੇਸ਼ਨ ਚੱਲ ਰਿਹਾ ਹੁੰਦਾ ਹੈ ਤੇ ਕੋਲੈਟਰਲ ਜਿਹੜੀ ਡੈਮੇਜ ਹੈ ਉਹਨੂੰ ਅਵੋਇਡ ਕੀਤਾ ਗਿਆ ਤੇ ਉਹਨੂੰ ਅਸੀਂ ਜਿਹੜਾ ਹੈਗਾ ਬਿਨਾਂ ਕਿਸੇ ਕੋਲੈਟਰਲ ਡੈਮੇਜ ਅਸੀਂ ਉਹਨੂੰ ਅਰੈਸਟ ਕਰ ਲਿਆ।